ਨਵਾਂ ਸ਼ਹਿਰ ਤੋਂ ਆਸਟ੍ਰੇਲੀਆ ਵਿੱਚ ਸਟੂਡੈਂਟ ਵੀਜ਼ੇ ਤੇ ਗਏ Punjabi ਨੌਜਵਾਨ ਜਗਬੀਰ ਸਿੰਘ ਦੀ ਲਾਸ਼ ਬੀਤੇ ਦਿਨੀ ਉਸਦੇ ਘਰ ਪਹੁੰਚੀ ਤਾਂ ਉਸਦੇ ਪਰਿਵਾਰਕ ਮੈਂਬਰਾਂ ਤੇ ਦੁੱਖਾਂ ਦਾ ਪਹਾੜ ਹੀ ਟੁੱਟ ਪਿਆ ਅਤੇ ਨਾਲ ਹੀ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਬਜ਼ੁਰਗ ਪਿਤਾ ਸੋਹਣ ਸਿੰਘ ਨੇ ਜਗਬੀਰ ਸਿੰਘ ਦੀ ਚਿਖਾ ਨੂੰ ਅਗਨੀ ਭੇਟ ਕੀਤਾ। ਜਗਬੀਰ ਸਿੰਘ 2014 ਚ 12ਵੀਂ ਕਲਾਸ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਸਟੂਡੈਂਟ ਵੀਜ਼ੇ ਤੇ ਆਸਟ੍ਰੇਲੀਆ 'ਚ ਮੈਲਬਰਨ ਵਿਖੇ ਗਿਆ ਸੀ, ਜਿੱਥੇ ਉਹ ਪੜ੍ਹਾਈ ਦੇ ਨਾਲ-ਨਾਲ ਪਾਰਟ ਟਾਈਮ ਤੇ ਟੈਕਸੀ ਵੀ ਚਲਾਉਂਦਾ ਸੀ। ਪਿਛਲੇ ਦਿਨੀ ਜਗਬੀਰ ਆਪਣੇ ਦੋਸਤਾਂ ਨਾਲ ਘੁੰਮਣ ਲਈ ਗਿਆ ਸੀ, ਪਰ ਉਹ ਘਰ ਵਾਪਸ ਨਹੀਂ ਪਰਤਿਆ। ਪਰਿਵਾਰ ਵਾਲਿਆਂ ਵੱਲੋਂ ਉਸ ਦੀ ਤਲਾਸ਼ ਕੀਤੀ ਗਈ, ਪਰ ਉਹ ਨਹੀਂ ਮਿਲਿਆ। ਫਿਰ ਅਚਾਨਕ ਜਗਬੀਰ ਸਿੰਘ ਦੀ ਲਾਸ਼ ਮੈਲਬਰਨ ਦੇ ਲੈਵਟਨ ਇਲਾਕੇ 'ਚੋਂ ਮਿਲੀ ਹੈ। ਜਗਬੀਰ ਦੀ ਲਾਸ਼ ਮਿਲਣ ਤੋਂ ਬਾਅਦ ਉਸ ਦੀ ਲਾਸ਼ ਦਾ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਉਸ ਨੂੰ ਪਰਿਵਾਰਕ ਮੈਂਬਰਾਂ ਨੂੰ ਭੇਜ ਦਿੱਤਾ ਗਿਆ ਹੈ। ਜਗਬੀਰ ਦੇ ਪਰਿਵਾਰਕ ਮੈਂਬਰਾਂ ਨੇ ਆਸਟ੍ਰੇਲੀਆ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੇ ਕਾਤਲਾਂ ਨੂੰ ਫੜ ਕੇ ਸਖਤ ਸਜ਼ਾ ਦਿੱਤੀ ਜਾਵੇ।
3.5 ਸਾਲ ਪਹਿਲਾਂ ਜਗਵੀਰ ਸਿੰਘ ਸਟੱਡੀ ਬੇਸ ਤੇ ਭੇਜਿਆ ਸੀਗਾ ਅਸੀਂ ਆਪਣਾ ਲੜਕਾ, ਤੇ ਸਟੱਡੀ ਵੀ ਪੂਰੀ ਹੋ ਗਈ ਸੀਗੀ ਹੁਣ ਤਾਂ। ਤੇ ਬਸ ਪਤਾ ਨਹੀਂ ਅਚਾਨਕ ਸਾਨੂੰ ਖਬਰ ਮਿਲੀ ਹੈ ਕਿ ਉਹ ਮਤਲਬ ਇਸ ਤਰ੍ਹਾਂ ਇੱਕ ਘੰਟੇ ਦੇ ਵਿੱਚ ਵਿੱਚ ਹੋ ਜਾਂਦਾ ਆ। ਤੇ ਜੋ ਵੀ ਹੈਗਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ। ਮੌਤ ਦਾ ਕੋਈ ਕੁਝ ਨਹੀਂ ਪਤਾ ਜੀ, ਬਸ ਉਹ ਯਾਰਾਂ ਦੋਸਤਾਂ ਕੋਲ ਇੱਦਾਂ ਗਿਆ ਸੀਗਾ, ਉੱਥੋਂ ਪਤਾ ਲੱਗਿਆ ਕਿ ਇੱਦਾਂ ਹੋ ਗਿਆ ਬਸ। ਨਹੀਂ ਜੀ, ਕੋਈ ਕਾਰਨ ਨਹੀਂ ਹੈਗਾ, ਬਸ ਇਨਸਾਫ ਮਿਲਣਾ ਚਾਹੀਦਾ ਜੀ, ਜੋ ਵੀ ਹੈਗਾ। ਜੇ ਕੋਈ ਦੋਸ਼ੀ ਹੈਗਾ ਉਹਨੂੰ ਬਸ ਸਜ਼ਾ ਮਿਲਣੀ ਚਾਹੀਦੀ, ਜੇ ਕੋਈ ਹੋਵੇ ਵੀ।
ਸੋ ਅਸੀਂ ਬੇਨਤੀ ਕਰਦੇ ਹਾਂ ਭਾਰਤ ਸਰਕਾਰ ਨੂੰ ਕਿ ਜੋ ਪਰਿਵਾਰ ਨੂੰ ਇਹ ਸਦਮਾ ਲੱਗਾ ਹੈ, ਉਹਨਾਂ ਦੇ ਵਾਸਤੇ ਕੁਝ ਭਾਰਤ ਸਰਕਾਰ ਨੂੰ ਕੁਝ ਉਦੋਂ ਉਪਰਾਲਾ ਕਰਨਾ ਚਾਹੀਦਾ, ਉਹਨਾਂ ਵਾਸਤੇ ਕੁਝ ਕਦਮ ਚੁੱਕਣਾ ਚਾਹੀਦਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਭਾਰਤ ਸਰਕਾਰ ਜੋ ਸਾਡੇ ਵਿਦੇਸ਼ ਮੰਤਰਾਲਾ ਹੈ, ਉਹ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ, ਜ਼ਰੂਰ ਕੁਝ ਉਹਨਾਂ ਨੂੰ ਦੀ ਪੂਰਤੀ ਕੀਤੀ ਜਾਵੇ ਜੀ।
ਨਵਾਂ ਸ਼ਹਿਰ ਤੋਂ ਸੁਖਜਿੰਦਰ ਸਿੰਘ ਸੁੱਖਾ ਦੀ ਰਿਪੋਰਟ, Punjab ਟੁਡੇ।